ਸਾਹਿਬ ਜੀ। ਧਨਾਸਰੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ। ਜਨ ਕਉ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ। ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਬਿਛਰੇ ਥੇ ਮਾਧੋ। ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਮੁਬਾਰਕ ਅੰਮ੍ਰਿਤਮਈ ਬਚਨ ਸਰਵਣ ਕਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਓ ਸ਼ਬਦ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਨਾ ਹੈ। ਭਗਤ ਰਵਿਦਾਸ ਜੀ ਉਹਨਾਂ ਦੀ ਮੁਬਾਰਕ ਰਸਨਾ ਤੋਂ ਇਹ ਪਾਵਨ ਸ਼ਬਦ ਜੋ ਉਚਾਰਨ ਕੀਤੇ ਹੋਏ ਹਨ, ਆਪ ਸੰਗਤਾਂ ਨੇ ਸਰਵਣ ਕੀਤੇ ਹਨ। ਗੁਰਮਤਿ ਨੂੰ, ਗੁਰਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਵਿਚਾਰਦੇ ਹਾਂ, ਸੁਣਦੇ ਹਾਂ, ਹਰੇਕ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਸ਼ਬਦ ਵਿੱਚੋਂ ਇੱਕ ਬੜਾ ਸੁਚੱਜਾ ਨਿਆਰਾ ਜਿਹੜਾ ਇੱਕ ਜੀਵਨ ਝਲਕਦਾ ਹੈ। ਸ਼ਬਦ ਨੂੰ ਸਨਮੁਖ ਰੱਖ ਕੇ ਸਤਿਗੁਰੂ ਉਸ ਇਨਸਾਨ ਦੇ ਚਿਹਰੇ ਨੂੰ ਦਰਸਾ ਦਿੰਦੇ ਨੇ। ਗੁਰੂ ਪਿਆਰ ਵਾਲਿਓ, ਜਿਵੇਂ ਇਨਸਾਨ ਦੇ ਚਿਹਰੇ ਦੀ ਬਿਆਨਗੀ ਇੱਕ ਸੀਸਾ ਕਰਦਾ ਨਾ, ਕਿ ਜਿਹੋ ਜਿਹਾ ਇਨਸਾਨ ਦਾ ਚਿਹਰਾ ਉਹਨੇ ਉਹੋ ਜਿਹਾ ਦੱਸਣਾ, ਉਹਦਾ ਸੁਭਾਅ ਏ, ਉਹਦੇ ਵਿੱਚ ਕੋਈ ਬੇਈਮਾਨੀ ਨਹੀਂ ਹੈ। ਤੁਸੀਂ ਭਾਵੇਂ ਕੋਈ ਪੰਜਾਹ ਰੁਪਏ ਦਾ ਸੀਸਾ ਖਰੀਦ ਕੇ ਲੈ ਕੇ ਆਓ, ਭਾਵੇਂ ਤੁਸੀਂ ਦੋ ਹਜ਼ਾਰ ਵਾਲਾ ਖਰੀਦ ਕੇ ਲੈ ਕੇ ਆਓ, ਕਦੇ ਵੀ ਪੰਜਾਹ ਰੁਪਏ ਵਾਲਾ ਸੀਸਾ ਆਪਣਾ ਸੁਭਾਅ ਨਹੀਂ ਬਦਲੇਗਾ ਕਿ ਬੰਦਾ ਅਮੀਰ ਹੈ, ਮੈਂ ਇਹਦੇ ਲੱਗੇ ਹੋਏ ਚਿਹਰੇ ਤੇ ਦਾਗ ਛੁਪਾ ਲਿਆ। ਉਹ ਦੱਸੇਗਾ ਭਈ ਤੇਰੇ ਚਿਹਰੇ ਤੇ ਦਾਗ ਲੱਗੇ ਹੋਏ ਨੇ, ਤੇਰੀ ਪੱਗ ਤੇ ਦਾਗ ਲੱਗੇ ਹੋਏ ਨੇ। ਇਸੇ ਤਰ੍ਹਾਂ ਗੁਰੂ ਕੀ ਬਾਣੀ ਦਾ ਜਿਹੜਾ ਪਾਵਨ ਸ਼ਬਦ ਹੈ, ਪਾਵਨ ਸ਼ਬਦ ਇਨਸਾਨ ਦੇ ਹਿਰਦੇ ਰੂਪੀ ਚਿਹਰੇ ਨੂੰ ਬਿਆਨ ਕਰ ਦਿੰਦਾ ਹੈ। ਭਾਵੇਂ ਉਹ ਭਗਤ ਰਵਿਦਾਸ ਮਹਾਰਾਜ ਜੀ ਦਾ ਸ਼ਬਦ ਹੋਵੇ, ਭਾਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸ਼ਬਦ ਹੋਵੇ, ਹਰੇਕ ਸ਼ਬਦ ਨੇ ਮਨੁੱਖ ਦੀ ਅੰਦਰਲੀ ਬੇਈਮਾਨੀ ਨੂੰ ਚਾਨਣੇ ਲਿਆ ਕੇ ਰੱਖ ਦੇਣਾ ਹੈ। ਅੱਜ ਦੀ ਪਾਵਨ ਵਿਚਾਰ ਦੇ ਵਿੱਚ ਭਗਤ ਰਵਿਦਾਸ ਜੀ ਉਹਨਾਂ ਨੇ ਆਪਣੇ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਦੇ ਵਿੱਚ ਬਖਸ਼ਿਸ਼ ਕੀਤੀ ਹੋਈ ਹੈ। ਸਾਹਿਬ ਜੀ ਆਖਦੇ, ਹਉ ਬਲ ਬਲ ਜਾਊਂ ਰਮਈਆ ਕਾਰਨੇ। ਮੈਂ ਆਪਣੇ ਉਸ ਪ੍ਰਮਾਤਮਾ ਤੋਂ, ਵਾਹਿਗੁਰੂ ਤੋਂ, ਉਸ ਰਾਮ ਤੋਂ, ਰਮੇ ਹੋਏ ਤੋਂ ਮੈਂ ਵਾਰਨੇ ਜਾਣਾ ਹਾਂ, ਮੈਂ ਸਦਕੇ ਜਾਣਾ ਹਾਂ, ਕਿਉਂਕਿ ਉਹਨਾਂ ਦੀ ਵੱਡੀ ਬਖਸ਼ਿਸ਼ ਹੈ, ਬੜੀ ਵੱਡੀ ਕਿਰਪਾ ਉਸ ਪ੍ਰਮਾਤਮਾ ਵਾਹਿਗੁਰੂ ਜੀ ਦੀ। ਇਸ ਕਰਕੇ ਮੈਂ ਵਾਰਨੇ ਜਾਣਾ ਹਾਂ। ਉਹਨਾਂ ਨੇ ਮੱਤ ਦੇ ਦਿੱਤੀ, ਚੰਗੀ ਸੁਮੱਤ ਅਕਲ ਦੇ ਦਿੱਤੀ। ਕਾਰਨ ਕਵਨ ਅਬੋਲ, ਹੇ ਵਾਹਿਗੁਰੂ ਜੀ, ਤੁਸੀਂ ਕਿਹੜੀ ਗੱਲੋਂ ਮੇਰੇ ਨਾਲ ਬੋਲਦੇ ਨਹੀਂ ਹੋ, ਕੀ ਕਾਰਨ ਹੈ? ਦੇਖੋ ਕਿੰਨੀ ਮਨ ਵਿੱਚ ਖਿੱਚ ਹੈ ਜੀ। ਭਗਤ ਜੀ ਵੱਲੋਂ ਕਿੱਡਾ ਵੱਡਾ ਉਪਰਾਲਾ ਕੀਤਾ ਗਿਆ, ਪ੍ਰਮਾਤਮਾ ਜੀ ਮੈਂ ਤੁਹਾਡੇ ਦਰ ਤੇ ਖੜਾ ਹਾਂ ਤੇ ਤੁਸੀਂ ਮੇਰੇ ਨਾਲ ਬੋਲਦੇ ਨਹੀਂ, ਮੇਰੇ ਨਾਲ ਗੱਲ ਨਹੀਂ ਕਰਦੇ। ਕਿਉਂਕਿ ਉਹ ਵਾਹਿਗੁਰੂ ਕੁਦਰਤ ਵਿੱਚੋਂ ਬੋਲਦਾ ਹੈ, ਪ੍ਰਮਾਤਮਾ ਕੁਦਰਤ ਵਿੱਚੋਂ ਬੋਲਦਾ ਹੈ, ਸਾਡੇ ਆਪਣੇ ਅੰਦਰੋਂ ਬੋਲਦਾ ਜੀ ਉਹ। ਬੜੀ ਪਿਆਰੀ ਗੱਲ ਹੈ ਜੀ। ਅਸੀਂ ਜ਼ਬਾਨ ਤੋਂ ਕਈ ਵਾਰੀ ਕੁਝ ਹੋਰ ਬੋਲ ਜਾਂਦੇ ਹਾਂ, ਪਰ ਜਿਹੜਾ ਅੰਦਰਲਾ ਵਾਹਿਗੁਰੂ ਪਤਾ ਨਹੀਂ ਕਿਉਂ ਨਹੀਂ ਬੋਲਦਾ। ਜਿਹੜਾ ਸੱਚਾ ਵਾਹਿਗੁਰੂ ਪਰਮਾਤਮਾ ਸਾਡੇ ਅੰਦਰ ਮੱਤ ਦੇ ਰੂਪ ਦੇ ਵਿੱਚ ਟਿਕਿਆ ਹੋਇਆ ਨਾ, ਉਹਦੀ ਗੱਲ ਕਰਦੇ ਨੇ, ਕਾਰਨ ਕਵਨ ਬੋਲ। ਜ਼ਬਾਨ ਬੋਲ ਜਾਂਦੀ ਏ, ਤੁਸੀਂ ਕਿਉਂ ਨਹੀਂ ਬੋਲਦੇ? ਹੇ ਵਾਹਿਗੁਰੂ ਜੀ, ਤੁਸੀਂ ਮੇਰੇ ਅੰਦਰ ਟਿਕੇ ਹੋਏ ਹੋ, ਮੈਨੂੰ ਸਮਝ ਹੈ, ਮੈਨੂੰ ਗਿਆਨ ਹੈ, ਮੈਨੂੰ ਜਾਣਕਾਰੀ ਹੈ ਕਿ ਆਹ ਸੱਚ ਹੈ ਤੇ ਆਹ ਝੂਠ ਹੈ। ਮੈਂ ਫਿਰ ਵੀ ਝੂਠ ਬੋਲ ਜਾਂਦਾ, ਪਰ ਤੁਸੀਂ ਸੱਚੇ ਅੰਦਰ ਬੈਠੇ ਹੋ, ਤੁਸੀਂ ਕਿਉਂ ਨਹੀਂ ਬੋਲਦੇ? ਇਹ ਅੱਜ ਮਨੁੱਖ ਬੋਲਣ ਨਹੀਂ ਦਿੰਦਾ ਜੀ। ਮਨੁੱਖ ਉਹਨਾਂ ਬਚਨਾਂ ਨੂੰ ਪ੍ਰਗਟ ਹੋਣ ਹੀ ਨਹੀਂ ਦਿੰਦਾ ਜਿਹੜੇ ਅੰਦਰ ਸੱਚਾਈ ਵਾਲੇ ਨੇ। ਭਗਤ ਜੀ ਕਹਿੰਦੇ ਮੈਂ ਤੇਰੇ ਤੋਂ ਵਾਰਨੇ ਜਾਵਾਂ, ਹੇ ਵਾਹਿਗੁਰੂ ਜੀ, ਹੇ ਰਮਈਆ ਜੀ, ਤੁਹਾਡੇ ਤੋਂ ਮੈਂ ਬਲ ਬਲ ਜਾਨਾ ਹਾਂ। ਤੁਸੀਂ ਬੜੀ ਵੱਡੀ ਬਖਸ਼ਿਸ਼ ਕਰਦੇ ਹੋ, ਤੁਸੀਂ ਹਰੇਕ ਦੇ ਹਿਰਦੇ ਦੇ ਵਿੱਚ ਬੈਠੇ ਬੋਲਦੇ ਹੋ। ਤੇ ਦੇਖੋ ਜਿੱਦਣ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਾਬਰ ਦੇ ਸਾਹਮਣੇ ਬੋਲੇ ਨੇ, ਉਹ ਸੱਚਾਈ ਬੋਲੀ ਹੈ ਨਾ, ਉਹ ਸੱਚਾਪਨ ਬੋਲਿਆ ਮਹਾਰਾਜ ਦੇ ਅੰਦਰੋਂ। ਨਾ ਬੋਲਣਾ, ਉਹ ਸੱਚ ਨੂੰ ਲੁਕਾ ਲੈਣਾ, ਬੋਲ ਦੇਣਾ ਸੱਚ ਨੂੰ ਪ੍ਰਗਟ ਕਰ ਦੇਣਾ। ਇਸ ਕਰਕੇ ਸੱਚਾ ਕਿਹਦੇ ਅੰਦਰ ਨਹੀਂ ਵਸਿਆ ਮਾਲਕ? ਹਰੇਕ ਦੇ ਅੰਦਰ ਵਸਿਆ ਹੋਇਆ। ਪਰ ਕਈਆਂ ਨੇ ਅੱਖਾਂ ਬੰਦ ਕਰ ਲਈਆਂ ਜ਼ੁਲਮ ਨੂੰ ਵੇਖ ਕੇ, ਕਈਆਂ ਨੇ ਅੱਖਾਂ ਖੋਲ੍ਹ ਲਈਆਂ। ਉਸ ਦੀ ਗੱਲ ਕਰਦੇ ਨੇ ਭਗਤ ਜੀ, ਹਉ ਬਲ ਬਲ ਜਾਊਂ ਰਮਈਆ ਕਾਰਨੇ, ਉਸ ਪਰਮਾਤਮਾ ਤੋਂ ਮੈਂ ਕਹਿੰਦੇ ਬਲਹਾਰਨੇ ਜਾਵਾਂ, ਵਾਰਨੇ ਜਾਵਾਂ, ਜਿਨੇ ਮੈਨੂੰ ਬੋਲਣ ਦੀ ਜਾਚ ਸਿਖਾ ਦਿੱਤੀ, ਜਿਸ ਪਰਮਾਤਮਾ ਨੇ ਸੋਝੀ ਦੇ ਦਿੱਤੀ ਕਿ ਕਿੱਥੇ ਬੋਲਣਾ ਤੇ ਕਿੱਥੇ ਨਹੀਂ ਬੋਲਣਾ। ਸੱਚ ਬੋਲਣ ਦੇ ਸਮੇਂ ਸੱਚ ਬੋਲਣਾ ਹੈ। ਜਿੱਥੇ ਸਮਾਂ ਨਹੀਂ ਨਾ ਸੱਚ ਦਾ, ਉੱਥੇ ਸੱਚ ਬੋਲਿਆ ਵੀ ਕਿਸੇ ਕੰਮ ਨਹੀਂ ਜੇ ਆਉਂਦਾ। ਜਿੱਥੇ ਮੌਕਾ ਹੁੰਦਾ ਗੱਲ ਕਹਿਣ ਦਾ, ਅਸਲ ਵਿੱਚ ਗੱਲ ਦਾ ਵਜ਼ਨ ਹੀ ਤਾਂ ਬਣਦਾ ਜੇ ਉਸ ਜਗ੍ਹਾ ਤੇ ਗੱਲ ਕਹੀ ਜਾਵੇ। ਉਸ ਤੋਂ ਬਾਅਦਾਂ ਜੋ ਮਰਜ਼ੀ ਕਹੀ ਜਾਓ ਉਹਦਾ ਕੋਈ ਫਾਇਦਾ, ਕੋਈ ਲਾਭ ਨਹੀਂ ਜੇ ਹੁੰਦਾ ਬਹੁਤਾ। ਇਸ ਕਰਕੇ ਸ਼ਬਦ ਦੇ ਪਹਿਲੇ ਬੰਦ ਵਿੱਚ ਭਗਤ ਸਾਹਿਬ ਜੀ ਆਖਦੇ ਨੇ, ਹਮ ਸਰ ਦੀਨ ਦਿਆਲ ਨ ਤੁਮ ਸਰ। ਹਮ ਸਰ ਦੀਨ, ਮੇਰੇ ਵਰਗਾ ਨਿਮਾਣਾ ਵਾਹਿਗੁਰੂ ਜੀ ਕੋਈ ਨਹੀਂ।
ਤੁਹਾਡੇ ਵਰਗਾ ਕੋਈ ਵੱਡਾ ਨਹੀਂ, ਤੁਹਾਡੇ ਵਰਗਾ ਕੋਈ ਦਾਨੀ ਨਹੀਂ। ਹਮ ਸਰ ਦੀਨ ਦਿਆਲ ਨਾ ਤੁਮ ਸਰ। ਤੁਸੀਂ ਕਿਰਪਾ ਕਰਨ ਵਾਲੇ ਹੋ, ਤੁਸੀਂ ਦਇਆ ਕਰਨ ਵਾਲੇ ਹੋ, ਤੁਸੀਂ ਮਿਹਰਾਮਤ ਕਰਨ ਵਾਲੇ ਹੋ। ਤੁਸੀਂ ਸਾਡੇ ਕੰਗਾਲਾਂ ਦੇ ਉੱਤੇ ਵੀ ਜਦੋਂ ਦ੍ਰਿਸ਼ਟੀ ਕਰ ਦਿੰਦੇ ਹੋ ਨਾ, ਤੁਸੀਂ ਸਾਨੂੰ ਕੰਗਾਲਾਂ ਨੂੰ ਵੀ ਭਿਖਾਰੀਆਂ ਤੋਂ ਤੁਸੀਂ ਸਾਨੂੰ ਰਾਜੇ ਬਣਾ ਦਿੰਦੇ ਹੋ। ਉਹ ਵਾਹਿਗੁਰੂ ਐਡਾ ਬੇਅੰਤ ਹੈ ਜੀ, ਉਹ ਜਦੋਂ ਵੀ ਕਿਸੇ ਤੇ ਨਜ਼ਰ ਕਰਦਾ ਨਾ, ਬਸ ਬੰਦਾ ਚੰਗਾ ਹੋਣਾ ਚਾਹੀਦਾ ਗਾੜੀ। ਉਸ ਦੀ ਨਜ਼ਰ ਨੂੰ, ਵਾਹਿਗੁਰੂ ਦੀ ਨਜ਼ਰ ਨੂੰ ਸਮਝਣ ਵਾਲਾ ਹੋਣਾ ਚਾਹੀਦਾ। ਇੱਥੇ ਭਿਖਾਰੀਆਂ ਤੋਂ ਰਾਜੇ ਬਣਦੇ ਵੇਖੇ ਨੇ ਲੋਕ ਤੇ ਰਾਜਿਆਂ ਤੋਂ ਭਿਖਾਰੀ ਬਣਦੇ ਵੀ ਵੇਖੇ ਨੇ ਲੋਕ। ਇਸ ਕਰਕੇ ਤੁਮ ਸਰ ਅਵਰ ਅਬ ਪਤਿਆਰ ਕਿਆ ਕੀਜੇ। ਹੇ ਵਾਹਿਗੁਰੂ ਜੀ, ਤੁਸੀਂ ਮੇਰਾ ਕਿੰਨਾ ਕੁ ਪਰਤਾਵਾ ਲਓਗੇ, ਕਿੰਨਾ ਕੁ ਪਰਤਾਵਾ ਲਓਗੇ ਤੁਸੀਂ ਮੇਰੇ ਕੋਲੋਂ, ਹੋਰ ਕਿੰਨੀਆਂ ਕੁ ਗੱਲਾਂ ਮੇਰੀਆਂ ਦੇਖੋਗੇ ਤੁਸੀਂ। ਤੇ ਹੁਣ ਇਹ ਗੱਲ ਹੁਣ ਕੋਈ ਬੇਈਮਾਨ ਥੋੜ੍ਹਾ ਕਹਿ ਸਕਦਾ, ਕਰਕੇ ਬੇਈਮਾਨੀ ਤੇ ਬੰਦਾ ਕਹੇ ਮਹਾਰਾਜ ਹੁਣ ਕਿੱਦਣ ਕਿਰਪਾ ਕਰੋਗੇ, ਕਿੰਨਾ ਕੁ ਪਰਤਾਵਾ ਲਓਗੇ। ਕਰਕੇ ਧੀ ਦਾ ਕੁੱਖ ਦੇ ਵਿੱਚ ਕਤਲ, ਤੇ ਬੰਦਾ ਕਹੇ ਮਹਾਰਾਜ ਹੁਣ ਕਿਰਪਾ ਤੇ ਕਰ ਦਿਓ, ਹੁਣ ਮੈਨੂੰ ਇੰਨਾ ਚਿਰ ਹੋ ਗਿਆ ਗੁਰੂ ਘਰ ਆਉਂਦੇ ਨੂੰ, ਹੁਣ ਕਿੰਨਾ ਕੁ ਪਰਤਾਵਾ ਲਓਗੇ ਮੇਰਾ ਤੁਸੀਂ ਦੱਸੋ ਮੈਨੂੰ। ਅਬ ਪਤਿਆਰ ਕਿਆ ਕੀਜੇ, ਹੁਣ ਕਿੰਨਾ ਕੁ ਪਰਤਾਵਾ ਲਈ ਜਾਓਗੇ। ਫਿਰ ਗੱਲ ਥੋੜ੍ਹਾ ਬਣਨੀ ਹੈ, ਬੰਦਾ ਕਰਕੇ ਪੁੱਠੇ ਸਿੱਧੇ ਕੰਮ ਤੇ ਕਵੇ ਮਹਾਰਾਜ ਹੁਣ ਤੇ ਚਰਨਾਂ 'ਚ ਜਗ੍ਹਾ ਦੇ ਦਿਓ। ਇਹ ਤੇ ਪਰਤਾਵੇ ਫਿਰ ਲਏ ਜਾਣੇ ਨਾ, ਜਿੰਨਾ ਚਿਰ ਅਸੀਂ ਤਨ ਮਨ ਧਨ ਨਹੀਂ ਆਪਣੇ ਗੁਰੂ ਨੂੰ ਸੌਂਪਦੇ, ਜਿੰਨਾ ਚਿਰ ਆਪਣੇ ਮਾੜੇ ਵਿਚਾਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਨਹੀਂ ਰੱਖਦੇ। ਮਹਾਰਾਜ ਤੁਸੀਂ ਆਪਣੀ ਮੱਤ ਦੇ ਦਿਓ, ਸਾਡੀ ਮੱਤ ਥੋੜ੍ਹੀ ਹੈ। ਓਨਾ ਚਿਰ ਇਦਾਂ ਹੀ ਚੱਲਦਾ ਰਹਿਣਾ। ਬਚਨੀ ਤੋਰ ਮੋਰ ਮਨ ਮਾਨੇ। ਵੇਖੋ ਕਹਿੰਦੇ ਤੁਹਾਡੇ ਬਚਨ ਨੇ ਮਹਾਰਾਜ, ਤੁਹਾਡੇ ਬਚਨ ਨੇ, ਤੇ ਤੁਹਾਡੇ ਬਚਨਾਂ ਨੂੰ ਸੁਣ ਕੇ ਪੜ੍ਹ ਕੇ ਮੇਰਾ ਮਨ ਮੰਨ ਗਿਆ, ਮੇਰਾ ਮਨ ਮੰਨ ਜਾਂਦਾ ਹੈ। ਇਹ ਬੜੀ ਵੱਡੀ ਗੱਲ ਹੈ ਜੀ, ਇਦਾਂ ਕਹਿਣਾ ਸੌਖਾ ਨਹੀਂ ਹੈਗਾ ਜੀ। ਗੁਰੂ ਪਿਆਰ ਵਾਲਿਓ, ਤੁਸੀਂ ਸਾਰੇ ਬੈਠੇ ਹੋ, ਜੇ ਆਪਾਂ ਇਹ ਮਹਾਰਾਜ ਨੂੰ ਗੱਲ ਕਹਿ ਕੇ ਪਾਤਸ਼ਾਹ ਜੀ ਤੁਹਾਡਾ ਸ਼ਬਦ ਸੁਣਿਆ ਤੇ ਮਨ ਮੰਨ ਗਿਆ ਮੇਰਾ ਅੱਜ, ਤੇ ਇਹ ਮਨ ਕਿੰਨਾ ਚਿਰ ਮਨਾ ਕੇ ਰੱਖਣਾ ਏ? ਦੋ ਘੰਟੇ, ਦਸ ਮਿੰਟ, ਪੰਦਰਾਂ ਮਿੰਟ। ਇਸੇ ਕਰਕੇ ਅੱਜ ਦਾ ਇਨਸਾਨ ਕਹਿ ਕੇ ਨਹੀਂ ਜਾਂਦਾ ਮਹਾਰਾਜ ਅੱਜ ਤੁਹਾਡੀ ਇਸ ਗੱਲ ਦੇ ਨਾਲ ਮੇਰਾ ਮਨ ਮੰਨ ਗਿਆ। ਪਤਾ ਨਹੀਂ ਮਨ ਨੇ ਕਦੋਂ ਮੰਨਣੋਂ ਹਟ ਜਾਣਾ, ਮਨ ਨੇ ਘਰ ਜਾਂਦਿਆਂ ਜਾਂਦੇ ਨਹੀਂ ਮੁੱਕਰ ਜਾਣਾ ਨਾ। ਕਈ ਵਾਰੀ ਇੰਜ ਨਹੀਂ ਹੁੰਦਾ।
ਬੱਚਾ ਬਾਪ ਦੇ ਨਾਲ, ਮਾਂ ਦੇ ਨਾਲ ਤੁਰਿਆ ਜਾਂਦਾ ਨਾ ਗਲੀ ਵਿੱਚੋਂ ਦੀ, ਸੜਕ ਦੇ ਜਾਂਦਾ, ਉਹ ਜਾਂਦਿਆਂ ਜਾਂਦਿਆਂ ਰਾਹ ਦੇ ਵਿੱਚ ਕੋਈ ਨਾ ਕੋਈ ਦੁਕਾਨ ਵੇਖ ਲੈਂਦਾ ਤਾਂ ਉੱਥੇ ਹੀ ਰੁੱਸ ਕੇ ਬਹਿ ਜਾਂਦਾ। ਸੁਭਾਅ ਨਾ ਬੱਚੇ ਦਾ ਤਾਂ ਕੋਈ ਕਸੂਰ ਨਹੀਂ ਇਹਦੇ ਵਿੱਚ। ਬੜਾ ਵਧੀਆ ਤੁਰਿਆ ਜਾਂਦਾ ਨਾ, ਉਹ ਵੇਂਹਦਾ ਕਿ ਸਾਹਮਣੇ ਖਾਣ ਵਾਲੀਆਂ ਚੀਜ਼ਾਂ ਪਈਆਂ, ਉੱਥੇ ਹੀ ਖਲੋ ਜਾਂਦਾ, ਕਹਿੰਦਾ ਲੈ ਕੇ ਦਿਓ। ਤੇ ਮਨ ਦਾ ਸੁਭਾਅ ਵੀ ਤੇ ਬੱਚੇ ਵਰਗਾ ਹੀ ਹੈ ਨਾ। ਬੱਚਾ ਅਣਜਾਣ ਹੈ, ਮਨ ਵੀ ਅਣਜਾਣ ਹੈ। ਅਜੇ ਮਨ ਨੇ ਗੁਰੂ ਦੇ ਉਪਦੇਸ਼ ਨੂੰ ਅਜੇ ਪਰਪੱਕ ਕਰਕੇ ਗ੍ਰਹਿ ਨਹੀਂ ਗ੍ਰਹਿਣ ਨਹੀਂ ਕੀਤਾ ਜੀ। ਤੇ ਮੰਨ ਲਓ ਅਸੀਂ ਹੁਣ ਇੱਥੇ ਗੁਰੂ ਮਹਾਰਾਜ ਨੂੰ ਕਹਿ ਕੇ ਜਾਈਏ, ਮਹਾਰਾਜ ਤੁਹਾਡੇ ਅੱਜ ਬਚਨ ਜਿਹੜੇ ਸੁਣੇ ਆ ਨਾ, ਜਿਹੜੀ ਗੱਲ ਅੱਜ ਸਮਝ ਆਈ ਹੈ ਬਾਣੀ ਵਿੱਚੋਂ, ਮੇਰਾ ਮਨ ਇਸ ਗੱਲ ਦੇ ਨਾਲ ਮੰਨ ਗਿਆ। ਤੇ ਇੱਥੋਂ ਜਾਂਦਿਆਂ ਜਾਂਦਿਆਂ ਰਾਹ 'ਚ ਪਤਾ ਨਹੀਂ ਕਿਹੜੀ ਹਉਮੈ ਦੀ ਦੁਕਾਨ ਮਿਲ ਜਾਣੀ ਹੈ, ਪਤਾ ਨਹੀਂ ਕਿਹੜਾ ਵੈਰੀ ਮਿਲ ਜਾਣਾ ਰਾਹ 'ਚ ਜਾਂਦਿਆਂ ਜਾਂਦਿਆਂ, ਮਨ ਫਿਰ ਹੰਕਾਰੀ ਹੋ ਜਾਣਾ। ਪਤਾ ਨਹੀਂ ਕਿਹਨੇ ਕਿਹੋ ਜਿਹੀ ਗੱਲ ਕਰ ਦੇਣੀ ਰਾਹ 'ਚ ਜਾਂਦਿਆਂ ਜਾਂਦਿਆਂ। ਬੱਚੇ ਵਰਗਾ ਸੁਭਾਅ ਹੈ ਨਾ ਮਨ ਦਾ, ਇਸ ਕਰਕੇ ਮਨ ਨੇ ਉੱਥੇ ਹੀ ਖਲੋ ਜਾਣਾ, ਉੱਥੇ ਹੀ ਗੁਰੂ ਦਾ ਬਚਨ ਫਿਰ ਭੁੱਲ ਜਾਣਾ। ਬਚਨੀ ਤੋਰ ਮੋਰ ਮਨ ਮਾਨੈ, ਤੁਹਾਡੇ ਬਚਨਾਂ ਦੇ ਨਾਲ, ਤੁਹਾਡੇ ਦੱਸੇ ਹੋਏ ਉਪਦੇਸ਼ ਦੇ ਨਾਲ ਸਾਡਾ ਮਨ ਮੰਨ ਜਾਂਦਾ, ਅਸੀਂ ਪਤੀਜ ਜਾਂਦੇ ਹਾਂ ਮਹਾਰਾਜ। ਮੰਨਦਾ ਇਹ ਸਹੀ ਗੱਲ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿੰਨਾ ਮਰਜ਼ੀ ਇਤਿਹਾਸ ਪੜ੍ਹੋ, ਜਿੰਨੇ ਵੀ ਗੁਰਸਿੱਖ ਪਿਆਰੇ ਗੁਰੂ ਘਰ ਵਿੱਚ ਆਏ ਨੇ, ਉਹਨਾਂ ਦਾ ਮਨ ਮੰਨਿਆ ਏ। ਜਿੰਨੇ ਵੀ ਆਏ ਨੇ, ਜੇ ਮਨਸੁਖ ਜੀ ਆਏ ਨੇ, ਉਹਨਾਂ ਦਾ ਮਨ ਵੀ ਮੰਨ ਗਿਆ, ਗੁਰੂ ਦੇ ਬਚਨ ਸੁਣੇ। ਜੇ ਭਾਈ ਜੋਤ ਜੀ ਗੁਰੂ ਘਰ ਦੇ ਨਾਲ ਜੁੜੇ ਨੇ ਤੇ ਉਹਨਾਂ ਨੇ ਬਚਨ ਸੁਣੇ ਤੇ ਮਨ ਮੰਨ ਗਿਆ, ਬਚਨ ਸੁਣ ਕੇ ਮਨ ਬਣ ਮੰਨਿਆ। ਭਾਈ ਲਹਿਣਾ ਜੀ ਨੇ ਬਚਨ ਸੁਣੇ, ਮਨ ਮੰਨ ਗਿਆ। ਜਿੰਨੇ ਵੀ ਗੁਰਸਿੱਖ ਆਏ ਨੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਕਿੰਨੇ ਗੁਰਸਿੱਖ ਪਿਆਰੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆਏ ਨੇ, ਸ਼ਰਨ ਵਿੱਚ ਆਏ ਨੇ। ਪੀਰ ਬੁੱਧੂ ਸ਼ਾਹ ਵਰਗੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਆਏ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਆਏ ਨੇ। ਤੇ ਜਦੋਂ ਉਹਨਾਂ ਨੇ ਬਚਨ ਸੁਣੇ, ਜਦੋਂ ਉਹਨਾਂ ਨੇ ਬਚਨ ਸੁਣੇ ਤੇ ਮਨ ਉਹਨਾਂ ਦਾ ਮੰਨ ਗਿਆ। ਦੁੱਖ ਦੀ ਗੱਲ ਆ, ਬਚਨ ਤੇ ਆਪਾਂ ਸਾਰੇ ਵੀ ਸੁਣਦੇ ਹੀ ਆ। ਉਹਨਾਂ ਨੇ ਬਚਨ ਸੁਣ ਕੇ ਆਪਣੇ ਸੀਸ ਤੇ ਆਰੇ ਚਲਵਾ ਲਏ। ਉਹਨਾਂ ਨੇ ਬਚਨ ਸੁਣ ਕੇ ਦੇਗਾਂ 'ਚ ਉਬਾਲੇ ਖਾ ਲਏ।
ਉਹਨਾਂ ਨੇ ਬਚਨ ਸੁਣ ਕੇ ਗੁਰੂ ਦੀ ਇੱਕ ਆਵਾਜ਼ ਤੇ ਜੰਗ ਦੇ ਵਿੱਚ ਸ਼ਹਾਦਤਾਂ ਦੇ ਦਿੱਤੀਆਂ। ਵੇਖੋ ਬਚਨ ਦੀ ਕਿੱਡੀ ਵੱਡੀ ਤਾਕਤ ਹੈ। ਬਚਨ ਸੁਣਿਆ ਤੇ ਕਿੰਨਾ ਭਾਵੇਂ ਜਿੰਨਾ ਮਰਜ਼ੀ ਮੁਸ਼ਕਲ ਕਮਾਉਣਾ ਪਿਆ, ਬਚਨ ਉਹਨਾਂ ਨੇ ਕਮਾ ਲਿਆ। ਪਰ ਅੱਜ ਦੀ ਮੁਸ਼ਕਲ ਦੀ ਘੜੀ ਇਹ ਬਣ ਗਈ ਕਿ ਅੱਜ ਬਚਨ ਪਤਾ ਨਹੀਂ ਕਿਉਂ ਨਹੀਂ ਕਮਾਇਆ ਜਾਂਦਾ। ਅੱਜ ਜੇ ਤੁਸੀਂ ਬਾਣੀ ਦਾ ਬਚਨ ਕਮਾਓਗੇ ਤੇ ਜ਼ਰੂਰੀ ਨਹੀਂ ਕਿ ਆਰਾ ਹੀ ਚੱਲੇ, ਪਰ ਬਚਨ ਫਿਰ ਵੀ ਨਹੀਂ ਕਮਾਇਆ ਜਾ ਰਿਹਾ। ਅੱਜ ਜੇ ਬਚਨ ਕਮਾਓਗੇ ਬਾਣੀ ਦਾ ਤੇ ਘਰ ਛੱਡਣਾ ਨਹੀਂ ਪੈਣਾ ਤੁਹਾਨੂੰ, ਬਚਨ ਫਿਰ ਵੀ ਨਹੀਂ ਕਮਾਇਆ ਜਾ ਰਿਹਾ। ਵੱਡੀ ਗੱਲ ਜਿਹੜੀ ਦੁਖਾਂਤ ਦੀ ਅੱਜ ਹੈ। ਤੇ ਭਗਤ ਜੀ ਆਖਦੇ, ਬਚਨੀ ਤੋਰ ਮੋਰ ਮਨ ਮਾਨੇ, ਤੁਹਾਡੇ ਬਚਨਾਂ ਦੇ ਨਾਲ ਵਾਹਿਗੁਰੂ ਜੀ ਮੇਰਾ ਮਨ ਮੰਨ ਗਿਆ। ਜ਼ਬਾਨ ਤੋਂ ਨਹੀਂ ਮੈਂ ਕਿਹਾ ਕਿ ਜੋ ਕਿਹਾ ਮਹਾਰਾਜ ਨੇ ਮੈਂ ਕਹਾਂ ਠੀਕ ਹੈ ਜੀ, ਨਹੀਂ, ਮਨ ਮੰਨਿਆ ਮਨ। ਤੇ ਸਾਹਿਬ ਦੀ ਬਾਣੀ ਆਖਦੀ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਾਰਜ ਜ਼ਿੰਦਗੀ ਦੇ ਕਾਰਜ, ਮਨ ਦਾ ਕਾਰਜ ਰਾਸ ਹੋ ਗਿਆ। ਕੰਨ ਬੁਰਿਆਈ ਸੁਣਦੇ ਸੀ, ਕੰਨਾਂ ਦਾ ਕਾਰਜ ਰਾਸ ਹੋ ਗਿਆ, ਠੀਕ ਹੋ ਗਏ। ਨੇਤਰ ਠੀਕ ਹੋ ਗਏ, ਇਸ ਕਾਰਜ ਰਾਸ ਹੋ ਜਾਂਦੇ ਨੇ, ਦੁਨਿਆਵੀ ਕਾਰਜ ਵੀ ਰਾਸ ਹੋ ਜਾਂਦੇ ਨੇ। ਮਹਾਰਾਜ ਪੱਲਾ ਜ਼ਰੂਰ ਫੜਦਾ ਜੇ। ਜੇ ਤੁਸੀਂ ਮਹਾਰਾਜ ਦਾ ਪੱਲਾ ਫੜੋਗੇ ਤੇ ਮਹਾਰਾਜ ਕਿਉਂ ਨਹੀਂ ਫੜੇਗਾ ਦੱਸੋ? ਜੇ ਬੱਚਾ ਕਵੇ ਬਾਪੂ ਜੀ ਮੇਰੀ ਉਂਗਲ ਫੜ ਲਓ, ਤੇ ਬਾਪੂ ਉਂਗਲ ਕਿਉਂ ਨਹੀਂ ਫੜੇਗਾ ਦੱਸੋ? ਮੈਂ ਦੁਨਿਆਵੀ ਬਾਪੂ ਦੀ ਗੱਲ ਕਰਦਾ। ਜੇ ਬੱਚਾ ਕਵੇ ਮਾਂ ਨੂੰ ਮੈਨੂੰ ਚੁੱਕ ਲਾ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਤੇ ਮਾਂ ਉਸੇ ਵੇਲੇ ਚੁੱਕ ਲੈਂਦੀ ਹੈ। ਤੁਸੀਂ ਕਹਿ ਕੇ ਤੇ ਵੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ, ਤੁਸੀਂ ਇੱਕ ਵਾਰੀ ਫਰਿਆਦ ਕਰੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ, ਮਹਾਰਾਜ ਤੁਹਾਡੀ ਗੱਲ ਸੁਣ ਲੈਣਗੇ ਉਸੇ ਵੇਲੇ। ਫਰਿਆਦ ਕਰਨ ਵਾਲਾ ਇਮਾਨਦਾਰ ਹੋਣਾ ਚਾਹੀਦਾ। ਫਰਿਆਦ ਕਰਨ ਵਾਲਾ ਇਦਾਂ ਦਾ ਨਾ ਹੋਵੇ ਕਦੀ ਕਿਸੇ ਦੇ ਕੁਛੜ ਤੇ ਕਦੀ ਕਿਸੇ ਦੇ ਕੁਛੜ। ਉਹ ਫਿਰ ਇਹਨੂੰ ਭਰੋਸਾ ਹੋਵੇ ਕਿ ਮੇਰੀ ਮਾਂ ਆ ਇਹ, ਬਸ ਇਹ ਮੇਰਾ ਬਾਪੂ ਹੈ, ਬਸ ਇੰਨਾ ਭਰੋਸਾ ਹੋਣਾ ਚਾਹੀਦਾ ਬੱਚੇ ਨੂੰ ਕਿ ਮੈਂ ਕਹਿਣਾ ਆਪਣੇ ਬਾਪੂ ਨੂੰ ਹੀ ਆ। ਤੇ ਫਿਰ ਬਾਪੂ ਕਿਉਂ ਨਹੀਂ ਉਂਗਲ ਫੜੇਗਾ ਦੱਸੋ ਮੈਨੂੰ? ਤੇ ਜੇ ਭਰੋਸਾ ਹੀ ਨਹੀਂ ਬਾਪੂ ਤੇ, ਤੇ ਭੱਜ ਕੇ ਆਇਆ ਤੇ ਉਸੇ ਵੇਲੇ ਫਿਰ ਉਤਰ ਗਿਆ, ਤੇ ਕਦੀ ਕਿਸੇ ਦੇ ਨਾਲ ਕਦੀ ਕਿਸੇ ਦੇ ਨਾਲ, ਤੇ ਬਾਪੂ ਨੇ ਕਹਿਣਾ ਹੁਣ ਤੂੰ ਸਤਾਈ ਕਿਉਂ ਜਾਨਾ ਮੈਨੂੰ ਘੜੀ ਘੜੀ। ਫਿਰ ਬਾਪੂ ਨੇ ਅੱਕ ਜਾਣਾ, ਬਾਪੂ ਨੇ ਕਹਿਣਾ ਕਿਉਂ ਪਰੇਸ਼ਾਨ ਕਰਦਾ, ਜਾ ਖੇਡ ਜਾ ਕੇ ਜਿੱਥੇ ਖੇਡਣਾ, ਫਿਰ ਚਾਹੇ ਤੇ ਬਹਿ ਜਾ ਮੇਰੇ ਕੋਲ।
ਚਾਹੇ ਤੇ ਬਹਿ ਜਾ, ਫਿਰ ਤੇਰੇ ਦੁੱਖ ਸੁੱਖ ਤੇਰੇ ਬਰਾਬਰ ਹੀ ਮੈਂ ਨਾਲ ਹੀ ਰਹੂੰ ਤੇਰੇ। ਮਹਾਰਾਜ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜੇ ਮਤੀ ਦਾਸ ਬਰਾਬਰ ਬਹਿ ਗਿਆ ਤੇ ਤੇਰੇ ਨਾਲ ਹੀ ਆ ਬਸ। ਤੇ ਜਿੱਥੇ ਤੇਰਾ ਖੂਨ ਡੁੱਲਾ ਨਾ ਮਤੀ ਦਾਸ, ਇਸੇ ਖੂਨ ਦੇ ਉੱਤੇ ਮੇਰਾ ਖੂਨ ਡੁੱਲੇਗਾ, ਤੂੰ ਬਹਿ ਜੂ ਗਿਆ ਮੇਰੇ ਬਰਾਬਰ। ਸਤੀ ਦਾਸ ਜੀ, ਜੇ ਤੁਸੀਂ ਮੇਰੇ ਬਰਾਬਰ ਬਹਿ ਹੀ ਗਏ ਹੋ, ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਾਡੇ ਹੋ, ਵੱਡੇ ਹੋ, ਸਾਡੇ ਹੀ ਹੋ, ਤੇ ਜਾਓ ਫਿਰ ਜਿੱਥੇ ਤੁਹਾਡਾ ਖੂਨ ਡੁੱਲੇਗਾ ਉੱਥੇ ਹੀ ਮੇਰਾ ਖੂਨ ਡੁੱਲੇਗਾ। ਭਾਈ ਦਿਆਲਾ ਜੀ ਤੁਹਾਡੇ ਨਾਲ ਹੀ ਬੈਠੇ ਆ, ਜੇ ਤੁਸੀਂ ਨਾਲ ਬੈਠੇ ਹੋ ਨਾ ਤੇ ਤੁਹਾਡਾ ਗੁਰੂ ਵੀ ਤੁਹਾਡੇ ਤੋਂ ਪਿਛਾਂਹ ਨਹੀਂ ਹਟਦਾ। ਅੱਜ ਆਪਾਂ ਵੀ ਕਹੀਏ ਮਹਾਰਾਜ ਜੀ ਤੁਹਾਡੇ ਨਾਲ ਬੈਠੇ ਆ, ਤੇ ਗੁਰੂ ਗ੍ਰੰਥ ਸਾਹਿਬ ਕਹਿਣਗੇ ਜਾਓ ਫਿਰ ਮੈਂ ਵੀ ਤੁਹਾਡੇ ਨਾਲ ਹੀ ਬੈਠਾ, ਜਾਓ। ਤੱਤੀ ਵਾ ਨਹੀਂ ਲੱਗਦੀ ਫਿਰ। ਫਿਰ ਪਰਪੱਕ ਹੋ ਕੇ ਰਿਓ, ਦ੍ਰਿੜਤਾ ਦੇ ਨਾਲ ਰਿਓ, ਜੁਰਤ ਦੇ ਨਾਲ ਰਿਓ, ਤੱਤੀ ਵਾ ਨਹੀਂ ਲੱਗਦੀ, ਮੈਂ ਵੀ ਤੁਹਾਡੇ ਨਾਲ ਹੀ ਬੈਠਾ ਫਿਰ। ਇਹ ਇਹ ਗੱਲਾਂ ਨੇ। ਜਨ ਕੋ ਪੂਰਨ ਦੀਜੇ, ਚੰਗਾ ਵਿਚਾਰ, ਚੰਗੀ ਸਲਾਹ, ਚੰਗੀਆਂ ਗੱਲਾਂ ਮਹਾਰਾਜ ਮੇਰੇ ਹਿਰਦੇ ਵਿੱਚ ਟਿਕਾ ਦਿਓ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਬੋਲ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਹਾਰੇ ਲੇਖੇ। ਬੜਾ ਚਿਰ ਹੋ ਗਿਆ ਵਿਛੜੇ ਨੂੰ, ਚਾਲੀ ਸਾਲ ਹੋ ਗਏ ਵਿਛੜੇ ਨੂੰ, ਚਾਲੀ ਸਾਲ ਦੀ ਉਮਰ ਹੋ ਗਈ ਵਿਛੜੇ ਰਹੇ। ਆ ਕਈ ਵਾਰੀ ਦੇਖਿਆ ਨਹੀਂ ਕੋਈ ਬੱਚਾ ਵਿਦੇਸ਼ ਵਿੱਚੋਂ ਵੀਹਾਂ ਸਾਲਾਂ ਬਾਅਦ ਆਉਂਦਾ, ਕੋਈ ਪੰਦਰਾਂ ਸਾਲਾਂ ਬਾਅਦ ਆਉਂਦਾ, ਉਹਦੀਆਂ ਵੀਡੀਓ ਪੈਂਦੀਆਂ, ਫਿਰ ਕਹਿੰਦੇ ਇੰਨੇ ਚਿਰ ਬਾਅਦ ਮਾਂ ਨੂੰ ਮਿਲਿਆ। ਮਾਂ ਕਹਿੰਦੀ ਇੰਨਾ ਚਿਰ ਹੋ ਗਿਆ ਵਿਛੋੜਾ ਪਿਆ ਨੂੰ, ਵਿਛੋੜਾ ਬੜਾ ਮਾੜਾ ਜੇ। ਤੇ ਇੱਥੇ ਗੁਰੂ ਤੋਂ ਵਿਛੋੜਿਆਂ ਪਿਆਂ ਨੂੰ ਕਈ ਕਈ ਸਾਲ ਹੋ ਗਏ, ਪੰਜਾਹ ਸਾਲ ਹੋ ਗਏ ਕਈਆਂ ਨੂੰ। ਵੇਖੋ ਮਾਂ ਦੇ ਨਾਲ ਨਹੀਂ ਪੁੱਤ, ਪੁੱਤ ਵਿਦੇਸ਼ ਹੈ, ਮਾਂ ਇੱਥੇ ਸਰੀਰ ਦਾ ਵਿਛੋੜਾ ਹੈ, ਪਿਓ ਦੇ ਨਾਲੋਂ ਮਾਂ ਦੇ ਨਾਲੋਂ ਵਿਛੋੜੇ ਪਿਆਂ ਨੂੰ ਕਿੰਨਾ ਚਿਰ ਹੋ ਗਿਆ। ਪਰ ਦੁਖਾਂਤ ਦੀ ਗੱਲ ਹੈ, ਬਹੁਤੇ ਲੋਕ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬਹਿ ਕੇ ਵੀ ਪੰਜਾਹ ਪੰਜਾਹ ਸਾਲ ਦਾ ਵਿਛੋੜਾ ਝੱਲੀ ਬੈਠੇ ਆ, ਕਿਉਂਕਿ ਸੁਰਤ ਕਰਕੇ ਜੁੜ ਨਹੀਂ ਸਕੇ, ਵਿਚਾਰਾਂ ਕਰਕੇ ਇੱਕ ਨਹੀਂ ਹੋ ਸਕੇ, ਵਿਚਾਰਾਂ ਕਰਕੇ। ਮਸਲਾ ਸਰੀਰ ਦਾ ਨਹੀਂ, ਘਰ ਵਿੱਚ ਲੜਾਈ ਹੁੰਦੀ ਏ ਵਿਚਾਰਾਂ ਕਰਕੇ, ਸਰੀਰ ਕਰਕੇ ਲੜਾਈ ਨਹੀਂ ਹੁੰਦੀ। ਇਹਨੇ ਦੋ ਰੋਟੀਆਂ ਵੱਧ ਖਾ ਲਈਆਂ ਲੜਾਈ ਹੋ ਜੇ, ਇਦਾਂ ਨਹੀਂ ਹੁੰਦੀ ਕਦੇ ਵੀ। ਜਿੱਦਣ ਵੀ ਕਲੇਸ਼ ਪਏਗੀ ਘਰ ਵਿੱਚ, ਉਦਣ ਵਿਚਾਰ ਨਹੀਂ ਮਿਲਣਗੇ ਇੱਕ ਦੂਜੇ ਦੇ ਨਾਲ, ਤੇ ਜਦੋਂ ਵਿਚਾਰ ਨਹੀਂ ਮਿਲਣਗੇ ਫਿਰ ਘਰ ਵਿੱਚ ਲੜਾਈਆਂ ਹੋਣਗੀਆਂ। ਮਸਲਾ ਇੱਥੇ ਗੁਰੂ ਕੋਲ ਬੈਠਣ ਦਾ ਜਾਂ ਨਾ ਬੈਠਣ ਦਾ ਨਹੀਂ, ਮਸਲਾ ਇਹ ਹੈ ਕਿ ਵਿਚਾਰ ਨਹੀਂ ਮਿਲਦੇ ਬਾਣੀ ਦੇ ਨਾਲ।
ਗੁਰੂ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕੋਈ ਹੋਰ ਦੇ ਕੇ ਤੋਰਦੇ ਨੇ, ਅਸੀਂ ਉਪਦੇਸ਼ ਕੋਈ ਹੋਰ ਮੰਨਦੇ ਹਾਂ। ਸਾਹਿਬ ਜੀ ਬਾਣੀ 'ਚ ਕੁਝ ਹੋਰ ਸਮਝਾਉਂਦੇ ਨੇ, ਅਸੀਂ ਕੁਝ ਹੋਰ ਸਮਝੀ ਬੈਠੇ ਹਾਂ, ਵਿਚਾਰ ਨਹੀਂ ਰਲਦੇ। ਇਸ ਕਰਕੇ ਆਖਿਆ ਬਹੁਤ ਜਨਮ ਬਿਛਰੇ ਥੇ ਮਾਧੋ, ਤੁਹਾਡੀ ਵਿਚਾਰ ਦੇ ਨਾਲੋਂ ਲੰਮਾ ਸਮਾਂ ਹੋ ਗਿਆ ਸਾਨੂੰ ਟੁੱਟਿਆਂ ਨੂੰ। ਪਹਿਲੀ ਗੱਲ ਤੇ ਕਈ ਪੀੜ੍ਹੀਆਂ ਹੀ ਹੋ ਗਈਆਂ, ਹੋ ਸਕਦਾ ਕਈਆਂ ਦੀਆਂ ਚਾਰ ਚਾਰ ਪੀੜ੍ਹੀਆਂ ਲੰਘ ਗਈਆਂ ਹੋਣ ਬਾਣੀ ਤੋਂ ਟੁੱਟਿਆਂ ਦੀਆਂ। ਦਾਦੇ ਬਾਣੀ ਤੋਂ ਟੁੱਟੇ ਰਹੇ ਹੋਣ, ਪੜਦਾਦੇ ਬਾਣੀ ਤੋਂ ਟੁੱਟੇ ਰਹੇ ਹੋਣ, ਪਿਓ ਟੁੱਟਾ ਰਿਹਾ ਹੋਵੇ ਬਾਣੀ ਤੋਂ, ਹੁਣ ਆਪ ਟੁੱਟਾ ਹੋਵੇ ਬਾਣੀ ਤੋਂ। ਇੱਥੇ ਉਮਰਾਂ ਦੀ ਗੱਲ ਛੱਡੋ, ਕਈਆਂ ਦੀਆਂ ਤਾਂ ਪੀੜ੍ਹੀਆਂ ਲੰਘ ਗਈਆਂ ਮਹਾਰਾਜ ਦੀ ਬਾਣੀ ਤੋਂ ਟੁੱਟੇ ਚਲੇ ਗਏ। ਮਨਮਤ ਕਰਦੇ, ਕਰਮ ਕਾਂਡ ਕਰਦੇ, ਵਹਿਮ ਭਰਮ ਕਰਦੇ ਦੁਨੀਆ ਤੋਂ ਚਲੇ ਗਏ ਬਹੁਤੇ ਲੋਕ। ਇਸ ਕਰਕੇ ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਅੱਜ ਮੈਨੂੰ ਸਮਝ ਆਈ ਆ, ਜਨਮ ਤੁਮਾਰੇ ਲੇਖੇ ਦਾ ਮਤਲਬ ਅੱਜ ਤੋਂ ਬਾਅਦ ਮੈਂ ਤੇਰਾ ਆ, ਹੁਣ ਮੈਨੂੰ ਸਮਝ ਆਈ ਆ, ਜਨਮ ਹੋ ਗਿਆ। ਵੇਖੋ ਕਈ ਵਾਰੀ ਕਿਸੇ ਦੇ ਪਰਿਵਾਰ ਦੇ ਘਰ ਵਿੱਚ ਔਲਾਦ ਨਹੀਂ ਹੁੰਦੀ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਔਲਾਦ ਨਹੀਂ ਹੁੰਦੀ, ਤੇ ਉਹ ਬਿਨਾਂ ਔਲਾਦ ਤੋਂ ਹੀ ਰਹਿੰਦੇ ਨੇ। ਪਰ ਜਿੱਦਣ ਔਲਾਦ ਹੋ ਜਾਂਦੀ ਉਦੋਂ ਮਾਂ-ਬਾਪ ਬਣ ਜਾਂਦੇ ਨੇ, ਉਦੋਂ ਉਹਨਾਂ ਦਾ ਪੁੱਤ ਬਣ ਜਾਂਦਾ, ਧੀ ਉਹਨਾਂ ਦੀ ਬਣ ਜਾਂਦੀ। ਜਿੱਦਣ ਜਨਮ ਹੋ ਜਾਂਦਾ ਉਦਣ ਹੀ ਬਣਦਾ ਨਾ, ਜਿੱਦਣ ਜਨਮ ਹੁੰਦਾ ਘਰ ਵਿੱਚ। ਉਹ ਕਹਿੰਦੇ ਨੇ ਇਹ ਮੇਰਾ ਪੁੱਤ ਆ, ਇਹ ਮੇਰੀ ਧੀ ਆ। ਉਹ ਬੱਚਾ ਫਿਰ ਕਹਿੰਦਾ ਇਹ ਮੇਰਾ ਬਾਪੂ ਆ। ਜਿੱਦਣ ਜਨਮ ਤੋਂ ਬਾਅਦ ਚ ਸ਼ੁਰੂ ਹੁੰਦਾ ਨਾ ਕੰਮ, ਤੇ ਸਾਡਾ ਅਜੇ ਜਨਮ ਨਹੀਂ ਹੋਇਆ ਗੁਰੂ ਦੇ ਘਰ ਵਿੱਚ। ਜਿੱਦਣ ਜਨਮ ਹੋਏਗਾ ਉਸ ਤੋਂ ਬਾਅਦ ਹੀ ਕਵਾਂਗੇ ਨਾ ਇਹ ਬਾਪੂ ਆ। ਤੇ ਜਨਮ ਹੋਣ ਦਾ ਮਤਲਬ ਅਜੇ ਸਾਡੀ ਸੁਰਤ ਇਸ ਸ਼ਬਦ ਦੇ ਵਿੱਚ ਪੈਦਾ ਹੀ ਨਹੀਂ ਹੋਈ। ਸਰੀਰ ਦੀ ਉਮਰ ਭਾਵੇਂ ਚਾਲੀ ਸਾਲ ਹੋ ਗਈ, ਭਾਵੇਂ ਤੀਹ ਸਾਲ ਹੋ ਗਈ, ਭਾਵੇਂ ਪੰਜਾਹ ਸਾਲ ਹੋ ਗਈ, ਅਜੇ ਮਨ ਨਹੀਂ ਜੰਮਿਆ ਸਾਡਾ ਗੁਰੂ ਦੇ ਸ਼ਬਦ ਵਿੱਚ। ਤੇ ਭਾਈ ਲਹਿਣਾ ਜੀ ਦਾ ਮਨ ਵੀ ਤੇ ਜੰਮਿਆ ਹੀ ਸੀ ਨਾ, ਕਿੰਨੀ ਉਮਰ ਸੀ ਜਦੋਂ ਗਏ ਸੀ, ਪਰ ਮਨ ਅਜੇ ਪੈਦਾ ਹੀ ਨਹੀਂ ਸੀ ਹੋਇਆ ਸ਼ਬਦ ਵਿੱਚ। ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ। ਪਰ ਵੇਖੋ ਇਸੇ ਤਰ੍ਹਾਂ ਮਨ ਜਿਹੜਾ ਉਹ ਪੈਦਾ ਹੁੰਦਾ, ਮਨ ਦਾ ਜਨਮ ਹੁੰਦਾ ਗੁਰੂ ਦੇ ਸ਼ਬਦ ਦੇ ਵਿੱਚ। ਤੇ ਜਿੱਦਣ ਜਨਮ ਹੋਇਆ ਉਦੋਂ ਤੋਂ ਉਮਰ ਮੰਨੀ ਜਾਣੀ ਆ। ਸਰੀਰ ਦੀ ਉਮਰ ਹੋ ਗਈ ਹੈ ਚਾਲੀ ਸਾਲ, ਤੇ ਮਨ ਜੰਮੇ ਨੂੰ ਗੁਰੂ ਘਰ ਵਿੱਚ ਹੋਇਆ ਜੇ ਇੱਕ ਸਾਲ ਹੀ। ਤੇ ਤੁਸੀਂ ਦੋਵੇਂ ਉਮਰਾਂ ਦੱਸਣੀਆਂ। ਤੁਸੀਂ ਕਹਿਣਾ ਇੱਕ ਮੇਰੀ ਉਮਰ ਆ ਚਾਲੀ ਸਾਲ, ਇੱਕ ਮੇਰੀ ਉਮਰ ਆ ਇੱਕ ਸਾਲ। ਤੇ ਅਗਲੇ ਨੇ ਸੁਣਨ ਵਾਲੇ ਨੇ ਹੈਰਾਨ ਹੋ ਜਾਣਾ, ਕਮਲਾ ਹੋ ਗਿਆ ਏ, ਇੱਕ ਸਾਲ ਤੇਰੀ ਉਮਰ ਕਿਵੇਂ ਹੋ ਗਈ, ਦਾੜ੍ਹੀ ਚਿੱਟੀ ਹੋ ਗਈ ਆ, ਤੂੰ ਕਹਿੰਦਾ ਅਜੇ ਮੈਂ ਦੋਵਾਂ ਸਾਲਾਂ ਦਾ ਹੀ ਆ। ਉਹਨੂੰ ਕਹੋ ਸੱਚ ਹੈ ਜੀ, ਅਜੇ ਮੈਂ ਦੋਵਾਂ ਸਾਲਾਂ ਦਾ ਹੀ ਆ। ਸਾਰੀ ਉਮਰ ਮੈਂ ਵਹਿਮ ਕਰਦਿਆਂ, ਭਰਮ ਕਰਦਿਆਂ, ਕਰਮ ਕਾਂਡ ਕਰਦਿਆਂ ਇਦਾਂ ਹੀ ਲੰਘਾ ਦਿੱਤੀ ਮੈਂ। ਬਸ ਮੈਨੂੰ ਸਾਲ ਕੁ ਹੋਇਆ ਮੇਰੇ ਮਨ ਨੇ ਜਦੋਂ ਦਾ ਜਨਮ ਲਿਆ ਨਾ ਗੁਰੂ ਘਰ ਵਿੱਚ ਸ਼ਬਦ ਵਿੱਚ, ਉਦੋਂ ਦੀ ਸਮਝ ਆਈ ਨਹੀਂ ਸਾਰਾ ਕੁਝ ਮਾਲਕਾ ਤੇਰਾ ਹੀ ਹੈ। ਇੱਕ ਦਿਨ ਮਹਾਰਾਜ ਨੇ ਚੰਗਾ ਬਣਾ ਦਿੱਤਾ, ਬਾਕੀ ਉਹਨੇ ਮਾੜੇ ਬਣਾ ਦਿੱਤੇ ਲੋਕਾਂ ਦੇ ਮੁਤਾਬਕ।
ਇੱਕ ਦਿਨ ਪਵਿੱਤਰ ਆ, ਬਾਕੀ ਉਹਨੇ ਸਾਰੇ ਮਾੜੇ ਬਣਾਏ ਆ ਲੋਕਾਂ ਦੇ ਮੁਤਾਬਕ, ਲੋਕ ਇਦਾਂ ਕਹਿੰਦੇ ਆ। ਪਰ ਗੁਰਮਤਿ ਕਹਿੰਦੀ ਨਹੀਂ, ਸਾਰੇ ਹੀ ਦਿਨ ਪਵਿੱਤਰ ਆ, ਸਾਰੇ ਹੀ ਦਿਨ ਵਧੀਆ। ਬਸ ਜੇ ਗੁਰੂ ਚੇਤੇ ਆ, ਜੇ ਗੁਰੂ ਨਾਨਕ ਸਾਹਿਬ ਚੇਤੇ ਆ, ਤੇ ਸਾਰੀਆਂ ਘੜੀਆਂ, ਥਿੱਤਾਂ, ਵਾਰ ਸਾਰਾ ਕੁਝ ਹੀ ਚੰਗਾ। ਜੇ ਗੁਰੂ ਹੀ ਵਿਸਰ ਗਿਆ ਤੇ ਸਾਰਾ ਕੁਝ ਹੀ ਮਾੜਾ ਤੇਰੇ ਵਾਸਤੇ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਆ ਜਨਮ ਲੇਖੇ ਲੱਗ ਗਿਆ ਹੁਣ। ਕਿੰਨਾ ਕਿੰਨਾ ਚਿਰ ਭਟਕਦੇ ਫਿਰਦੇ ਰਹੇ ਮਾਧੋ ਦਾਸ ਬਾਬਾ ਬੰਦਾ ਸਿੰਘ ਬਹਾਦਰ ਜੀ, ਕਿੰਨਾ ਚਿਰ ਭਟਕਦੇ ਫਿਰਦੇ ਰਹੇ। ਜਿੱਦਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਿਲਦੇ ਆ ਨਾ, ਜਿੱਦਣ ਚਰਨਾਂ ਤੇ ਸਿਰ ਰੱਖ ਕੇ ਰੋਂਦਾ ਨਾ, ਉਦਣ ਜਨਮ ਹੁੰਦਾ ਉਹਦਾ ਗੁਰੂ ਦੇ ਘਰ ਵਿੱਚ। ਉਹ ਤੋਂ ਬਾਅਦਾਂ ਲੇਖੇ ਹੀ ਲਾ ਗਿਆ ਸਾਰਾ ਕੁਝ। ਇਹ ਜਨਮ ਤੁਮਾਰੇ ਲੇਖੇ, ਉਸ ਤੋਂ ਬਾਅਦਾਂ ਨਹੀਂ ਡੋਲਿਆ ਉਹ। ਬੱਚੇ ਦੇ ਨਾਲ ਕੀ ਕੁਝ ਹੋਇਆ ਹੋਇਆ ਉਹਨਾਂ ਦੇ ਆਪਣੇ ਸਰੀਰ ਦੇ ਨਾਲ ਕੀ ਕੁਝ ਹੋਇਆ, ਪਰ ਜਦੋਂ ਜਨਮ ਹੋ ਗਿਆ ਗੁਰੂ ਘਰ ਵਿੱਚ ਫਿਰ ਨਹੀਂ ਡੋਲਿਆ, ਫਿਰ ਨਹੀਂ ਉਹਨੇ ਕਿਹਾ ਕਿ ਮੇਰਾ ਬਾਪੂ ਕੋਈ ਹੋਰ ਹੈ। ਕਹਿੰਦੇ ਨਹੀਂ, ਜਨਮ ਹੋਇਆ ਕਲਗੀਧਰ ਪਾਤਸ਼ਾਹ ਜੀ ਦੇ ਘਰ ਵਿੱਚ। ਕਹੇ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਬੜਾ ਚਿਰ ਹੋ ਗਿਆ ਸੀ ਆਪਣੇ ਵਿੱਚੋਂ ਹੀ ਕੁਝ ਵੇਖਿਆ ਹੀ ਨਹੀਂ ਸੀ ਚੰਗਾ ਅੱਜ ਤੱਕ। ਬੁਰਿਆਈ ਵੇਂਹਦਾ ਰਿਹਾ, ਦੁਨੀਆਦਾਰੀ ਵੇਂਹਦਾ ਰਿਹਾ, ਲੋਕਾਂ ਦੀਆਂ ਬੁਰਿਆਈਆਂ ਵੇਂਹਦਾ ਰਿਹਾ, ਲੋਕਾਂ ਦੀਆਂ ਚੰਗਿਆਈਆਂ ਵੇਂਹਦਾ ਰਿਹਾ, ਨਾ ਆਪਣੇ ਅੰਦਰੋਂ ਬੁਰਿਆਈ ਵੇਖ ਸਕਿਆ, ਨਾ ਚੰਗਿਆਈ ਵੇਖ ਸਕਿਆ। ਚਿਰ ਭਇਓ ਦਰਸ਼ਨ ਦੇਖੇ, ਹੁਣ ਮੈਂ ਆਪਣੇ ਆਪ ਦੇ ਵਿੱਚੋਂ ਵੇਖਿਆ, ਮੇਰੇ ਵਿੱਚ ਗੁਰੂ ਬੈਠਾ, ਗੁਰੂ ਨਾਨਕ ਸਾਹਿਬ, ਮੇਰੇ ਵਿੱਚ ਪਰਮਾਤਮਾ ਬੈਠਾ, ਵਾਹਿਗੁਰੂ ਬੈਠਾ ਮੇਰੇ ਵਿੱਚ। ਹੁਣ ਦੇਖਿਆ ਜਾ ਕੇ ਮੈਂ ਜਦੋਂ ਗੁਰੂ ਦੇ ਸ਼ਬਦ ਦੀ ਮੱਤ ਲਈ ਆ, ਬਾਣੀ ਦੀ ਸਮਝ ਆਈ ਆ ਨਾ, ਹੁਣ ਮੈਨੂੰ ਦਿਖਿਆ ਗੁਰੂ ਮੇਰੇ ਵਿੱਚੋਂ ਬੋਲਦਾ ਏ, ਸਾਰਿਆਂ 'ਚ ਹੀ ਬੋਲਦਾ ਜੀ। ਬਸ ਅਸੀਂ ਉਸ ਆਵਾਜ਼ ਨੂੰ ਪਸੰਦ ਨਹੀਂ ਕਰਦੇ, ਬਸ ਉਹ ਥੋੜ੍ਹਾ ਜਿਹਾ ਔਖਾ, ਫਿਰ ਸਾਨੂੰ ਦੁਨੀਆਦਾਰੀ ਵਾਲੇ ਪਾਸਿਓਂ ਥੋੜ੍ਹਾ ਜਿਹਾ ਪੱਲਾ ਜਿਹਾ ਕਰਨਾ ਪੈਣਾ ਸਾਨੂੰ। ਫਿਰ ਲੋਕ ਨਹੀਂ ਖੁਸ਼ ਹੋਣੇ। ਜਦੋਂ ਮਾਲਕ ਨੂੰ ਖੁਸ਼ ਕਰ ਲਿਆ ਨਾ ਤੁਸੀਂ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਖੁਸ਼ ਕਰਨ ਤੁਰੋਗੇ ਨਾ, ਫਿਰ ਥੋੜ੍ਹੇ ਜਿਹੇ ਲੋਕਾਂ ਨੇ ਨਾਰਾਜ਼ ਤੁਹਾਡੇ ਨਾਲ ਹੋਣਾ ਹੀ ਹੋਣਾ ਆ। ਕਿਸੇ ਨਾ ਕਿਸੇ ਨੇ ਨਾਰਾਜ਼ ਹੋ ਜਾਣਾ ਜੇ ਜਿੱਦਣ ਮਹਾਰਾਜ ਨੂੰ ਖੁਸ਼ ਕਰਨ ਤੁਰੋਗੇ। ਇਸ ਕਰਕੇ ਆਓ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਪਾਂ ਅਰਦਾਸ ਬੇਨਤੀ ਕਰੀਏ, ਮਹਾਰਾਜ ਸਾਨੂੰ ਸਿੱਖੀ ਦਾਤ ਬਖਸ਼ੋ, ਸਾਨੂੰ ਸ਼ਬਦ ਦੀ ਵਿਚਾਰ ਬਖਸ਼ੋ, ਸਾਡਾ ਜੀਵਨ ਸੁਚੱਜਾ ਹੋ ਜਾਵੇ। ਵਿਚਾਰਾਂ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਾਰੇ ਹੀ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।